ਨਾਇਕਰਾ ਹੋਰਾਂ ਦੇ ਵੀ ਮਮ ਡੈਡ ਆਏ ਨੇ, ਮੇਰੇ ਮਮ ਡੈਡ ਆਏ ਨੇ। ਸੋ ਅੱਖਾਂ ਉਹਨਾਂ ਨੂੰ ਲੱਭ ਰਹੀਆਂ ਸੀਗੀਆਂ ਜਦੋਂ ਖਤਮ ਹੋਈ film, and I feel so proud ਕਿ ਉਹਨਾਂ ਨੇ ਮਿਲਦੇ ਸਾਰ ਹੀ ਸਾਨੂੰ ਹੱਗ ਕਰਕੇ ਕਿਹਾ ਕਿ ਬਹੁਤ ਅੱਛਾ ਬੇਟਾ, ਬਹੁਤ ਅੱਛਾ ਕੰਮ ਕੀਤਾ। ਹੋਰ ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਆ? ਸੋ ਤੁਸੀਂ ਆਪਣੀ ਫੈਮਲੀਜ਼ ਨੂੰ ਲੈ ਕੇ ਜਾਓ, ਇਦਾਂ ਦੇ ਸਿਨੇਮਾ ਨੂੰ ਪ੍ਰਮੋਟ ਕਰਨਾ ਚਾਹੀਦਾ ਆ ਜੋ ਨਵਾਂ ਕੁਝ ਲੈ ਕੇ ਆਉਂਦਾ। ਸੋ ਇੱਕ ਕੋਸ਼ਿਸ਼ ਆ, I hope ਤੁਸੀਂ ਸਾਰਿਆਂ ਨੇ ਇੰਜੋਏ ਕੀਤਾ। ਹੋਰ ਮੈਂ ਲੈਕਚਰ ਨਹੀਂ ਦਊਂਗੀ, ਇਹਨਾਂ ਨੇ ਸੀਨੀਅਰ ਮੈਨੂੰ ਕਹਿਤਾ, ਹੁਣ ਬੰਟੀ ਜੀ ਔਰ ਨਾਇਕਰਾ ਬੋਲਣਗੇ। ਪਲੀਜ਼ ਯਾ ਪਲੀਜ਼।
ਹਾਂਜੀ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਫਿਲਮ ਅਸੀਂ ਆਪ ਵੀ ਦੇਖੀ ਹੈ ਤੁਹਾਡੇ ਸਾਰਿਆਂ ਦੇ ਨਾਲ, ਮੈਂ ਤੇਰੇ ਕੁਰਬਾਨ। ਫਿਲਮ ਦੇ ਵਿੱਚ ਬੜੀ ਗੁੱਡ ਜੌਬ ਹੈ ਡਾਇਰੈਕਟਰ ਦੀ, ਰਾਈਟਰਸ ਦੀ, ਭਾਵੇਂ ਉਹ ਡਾਇਲੌਗ ਸੀ, ਭਾਵੇਂ ਕਹਾਣੀ ਸੀ, ਭਾਵੇਂ ਐਡੀਟਰ ਦੀ ਜਾਂ ਕੈਮਰਾਮੈਨ ਦੀ। ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਫਿਲਮ ਨੂੰ ਬਣਾਇਆ, ਜੋੜਿਆ, ਬੁਣਿਆ ਤੇ ਇਹਦੇ 'ਚ ਬਾ ਕਮਾਲ ਕੰਮ ਕੀਤਾ ਅੰਮ੍ਰਿਤਾ ਨੇ, ਸਾਵਨ ਨੇ, ਨਾਇਕਰਾ ਨੇ, ਕੁਲਰਾਜ ਭਾਜੀ ਨੇ, ਸਤਵੰਤ ਮੈਮ ਨੇ, ਸਾਰਿਆਂ ਨੇ।
ਜਗਜੀਤ ਜੀ ਨੇ।
ਮੈਂ ਤਾਂ ਨਿਊ ਕਮਰ ਸੀਗਾ ਇਸ ਫਿਲਮ 'ਚ, ਪਰ ਫਿਲਮ ਨੂੰ ਦੇਖ ਕੇ ਖੁਸ਼ੀ ਹੋਈ ਬਹੁਤ।
ਇਹਨਾਂ ਸਾਰੇ ਲਈ ਤਾੜੀ ਵੱਜਦੀ ਹੈ, ਬਹੁਤ ਵੱਡੀ। ਕਮਾਲ ਕਰਤੀ, ਕਮਾਲ ਕਰ ਬੀਬਾ ਜੀ, ਕੀ ਬਾਤ ਹੈ, ਕੀ ਬਾਤ ਹੈ, ਬੱਲੇ। ਆਹ ਦੇਖੋ, ਆਹ ਤੁਹਾਡਾ ਗੱਭਰੂ ਸਿੰਘ ਖੜਿਆ। ਵਾਹ ਵਾਹ, ਪਲੀਜ਼ ਕੈਰੀ ਔਨ, sorry.
Rajinder ਭਾਜੀ, ਆਜੋ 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 ਆਜੋ।
ਨਹੀਂ, ਪਲੀਜ਼ ਤੁਸੀਂ ਹੀਰੋ ਆਫ the movie.
ਬੋਲ ਲਿਆ, ਬੋਲ ਲਿਆ, ਬੋਲ ਲਿਆ।
ਸਾਰੇ ਹੋ ਗਏ ਤੁਸੀਂ?
ਹਾਂ, ਸਾਰਿਆਂ ਨੇ। ਤੁਸੀਂ ਤੇ ਫਿਰ ਨਾ।
ਬਾਪੂ ਜੀ, ਬਾਪੂ ਜੀ ਬੋਲਣਗੇ, ਆਪਾਂ ਤਾਂ ਫਿਲਮ ਖਾਈਏ। ਬਾਪੂ ਜੀ, ਪਲੀਜ਼।
ਇਜਾਜ਼ਤ ਹੈ?
ਹਾਂ, ਪਲੀਜ਼ ਪਲੀਜ਼ ਪਲੀਜ਼।
ਲਓ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹੋ ਜਿਹੇ ਐਕਟਰ ਦੇਖੇ ਆ ਤੇ ਆਹ ਜਿਹੜਾ ਕਾਕਾ ਖੜਾ ਹੈ, ਮੈਂ ਸਿਰ ਝੁਕਦਾ ਹੈ।
ਅਰੇ ਬਾਪੂ
ਨਹੀਂ ਨਹੀਂ, ਮੈਂ ਸਿਰ ਝੁਕਾਉਣਾ, ਕਲਾਕਾਰੀ ਜੋ ਕੀਤੀ ਹੈ, it's honest. ਮੈਂ ਇਹੋ ਜਿਹੀ ਬਿਊਟੀਫੁਲ ਫਿਲਮ, ਐਡੀ ਵਧੀਆ ਪਿਕਚਰ ਆਪਣੇ 60 ਸਾਲਾਂ 'ਚ ਨਹੀਂ ਦੇਖੀ। ਕਮਾਲ ਕੀਤੀ ਪਈ ਹੈ। ਮਤਲਬ ਕੀ ਸ਼ਬਦ ਨਹੀਂ ਹੁੰਦੇ ਕਈ ਵਾਰੀ, ਮੇਰੇ ਕੋਲ ਅਲਫਾਜ਼ ਹੈ ਨਹੀਂ, ਪਰ ਇਹਨਾਂ ਸਾਰਿਆਂ ਨੂੰ ਰੱਬ ਤਰੱਕੀ ਬਖਸ਼ੇ, ਲੰਬੀਆਂ ਉਮਰਾਂ ਬਖਸ਼ੇ। ਮਹਾਰਾਜ ਕਮਾਲ ਕਰ ਬੀਬਾ ਜੀ, ਧੰਨ ਧੰਨ, ਕਮਾਲ ਹੀ ਕੀਤੀ ਪਈ, ਮਤਲਬ ਸ਼ਬਦ ਕੋਈ ਨਹੀਂ ਹੈਗੇ। ਇਹ ਮਹਾਰਾਜ ਜੀ ਤੁਹਾਡਾ ਸਾਰਿਆਂ ਦਾ ਪ੍ਰਤਾਪ ਹੈ, ਤੁਹਾਡੇ ਚੈਨਲ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ, ਤੁਸੀਂ ਪੰਜਾਬੀ ਸਿਨੇਮੇ ਨੂੰ ਐਡਾ ਵੱਡਾ ਬਣਾਤਾ ਤੇ ਅੱਜ ਇਹੋ ਜਿਹੇ ਕਲਾਕਾਰ ਮਿਲੇ ਨੇ। ਰੱਬ ਇਹਨੂੰ ਤਰੱਕੀਆਂ ਬਖਸ਼ੇ। ਦੂਜੇ ਦੀ ਖੁਸ਼ੀ 'ਚ, ਦੂਜੇ ਦੇ ਤਰੱਕੀ 'ਚ ਜੇ ਆਪਾਂ ਖੁਸ਼ੀ ਮਨਾਵਾਂਗੇ ਨਾ, ਤੇ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਿਰਦਾਰ ਕਿੱਡੇ ਬਣ ਜਾਂਦੇ। ਵਾਹ ਵਾਹ ਵਾਹ, ਕੀ ਬਾਤ ਹੈ, ਵੈਰੀ ਬੱਲੇ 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 ਬੱਲੇ, ਗੋਡ ਬਲੈਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੱਲ ਕਰ ਰਿਹਾ ਸੀ, ਇੱਕੋ ਫਿਲਮ ਸੀ ਬਦਲਾ ਜੱਟੀ ਦਾ, ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ।
ਅੱਜ ਉਸ ਤੋਂ ਬਾਅਦ ਇੱਕ ਕੈਰੈਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ। ਐਡਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕਹਿੰਦਾ ਵੀ ਇਹ ਪੰਜਾਬ ਦੀ ਧਰਤੀ ਨੂੰ ਬਾਹਰ ਹੈ ਕਿ ਪੰਜਾਬ ਦੀ ਧਰਤੀ ਦੇ ਵਿੱਚ ਇਹੋ ਜਿਹੇ ਕਲਾਕਾਰ, ਇਹੋ ਜਿਹੀਆਂ ਸਾਡੀਆਂ ਧੀਆਂ ਭੈਣਾਂ ਕੰਮ ਕਰ ਰਹੀਆਂ ਨੇ। ਮੇਰੇ ਕੋਲ ਸ਼ਬਦ ਹੀ ਹੈ ਨਹੀਂ ਭਾਈ ਜੀ ਤੁਹਾਡੇ ਅਲਫਾਜ਼ ਦੇ ਵੀ, ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ। ਫਿਲਮਾਂ ਇਹ ਨੇ, ਬੋਲੀ ਦੇਖੋ ਤੁਸੀਂ ਕਿੰਨੀ ਠੇਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ। ਟੇਕਿੰਗ ਦੇਖੋ, ਐਕਟਿੰਗ ਦੇਖੋ, ਚਾਲ ਢਾਲ ਦੇਖੋ, ਦੇਖਣ ਦਾ ਢੰਗ ਦੇਖੋ, ਇਹੋ ਜਿਹੀਆਂ ਅੱਖਾਂ ਘੁੰਮਦੀਆਂ ਸਕਰੀਨ ਤੇ, ਸਕਰੀਨ ਹੀ ਸ਼ਰਮਾ ਜਾਂਦਾ। ਮੇਰੇ ਕੋਲ ਹੋਰ ਕੋਈ ਸ਼ਬਦ ਹੈ? ਧੰਨਵਾਦ, ਬਹੁਤ ਬਹੁਤ ਧੰਨਵਾਦ, thank you so much.
Thank you ਬਾਪੂ ਜੀ, thank you so much.
ਵਾਹ ਜੀ, ਜਿਉਂਦੀ ਵਸਦੀ ਰਹੇ, ਮਹਾਰਾਜ ਤੈਨੂੰ ਭਾਗ ਲਾਵੇ, ਬਹੁਤ ਸੋਹਣਾ ਕੰਮ।
ਕੁਲਜਿੰਦਰ ਭਾਈ, ਡਾਇਰੈਕਟਰ ਸਾਹਿਬ।
ਬੰਟੀ ਵੀਰ ਆਓ, ਆ ਜਾਓ, ਆ ਜਾਓ ਬੰਟੀ ਵੀਰੇ, ਆ ਜਾਓ। ਡਾਇਰੈਕਟਰ ਸਾਹਿਬ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕੈਪਟਨ ਆਫ the ship ਸਾਡਾ ਡਾਇਰੈਕਟਰ ਮਨਵਿੰਦਰ, thank you.
ਮੈਂ ਮੋਨਾ ਅੱਜ।
ਹਾਂ,
ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਪਰਮਾਤਮਾ ਦਾ ਕਿ ਮੈਨੂੰ ਇਹ ਡੈਬਿਊ ਮੂਵੀ ਤੇ ਇੰਨੇ ਅੱਛੇ ਪ੍ਰੋਜੈਕਟ ਨਾਲ ਜੁੜਨ ਦਾ ਮੌਕਾ ਬਖਸ਼ਿਆ ਪਰਮਾਤਮਾ ਨੇ। ਤੇ ਸੈਕੰਡਲੀ ਮੈਂ ਧੰਨਵਾਦ ਕਰਾਂਗਾ ਸਾਡੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਅਨਿਲ ਭੰਡਾਰੀ ਸਰ ਦਾ।
ਭੰਡਾਰੀ ਸਾਹਿਬ,
ਸੋ ਕਿਸੇ ਕਿਸੇ ਨਵੇਂ ਨੂੰ ਚਾਂਸ ਦੇਣਾ ਬਹੁਤ ਵੱਡਾ ਜਿਗਰਾ ਚਾਹੀਦਾ, ਉਸ ਵਾਸਤੇ ਇਹਨਾਂ ਨੇ ਮੈਨੂੰ ਚਾਂਸ ਦਿੱਤਾ।
ਭੰਡਾਰੀ ਸਾਹਿਬ ਨੇ ਸਰ ਮੈਨੂੰ ਵੀ ਚਾਂਸ ਦਿੱਤਾ ਭੰਡਾਰੀ ਸਾਹਿਬ ਨੇ।
Thank you so much.
Thank you, thank you, thank you.
Then ਉਸ ਤੋਂ ਬਾਅਦ thank you ਕਰਨਾ ਚਾਹੂੰਗਾ ਇੰਦਰਜੀਤ ਗਿੱਲ ਭਾਜੀ ਦਾ।
Sir ਲਈ ਤਾਂ ਵੈਰੀ ਨਾਈਸ।
ਸੋ ਸ਼ਾਇਦ ਈਪੀ ਜਿਹੜਾ ਫਿਲਮ ਨੂੰ ਪ੍ਰੋਜੈਕਟ ਡਿਜ਼ਾਈਨ ਕਰ ਰਿਹਾ, ਸਾਰਾ ਕੁਝ ਜਿਹਨੇ ਦੇਖਣਾ ਭਾਜੀ ਈਪੀ ਨੇ, ਸੋ ਇਹਨਾਂ ਨੂੰ ਮੇਰੇ ਤੇ ਕੌਨਫੀਡੈਂਸ ਸੀ ਵੀ ਇਹ ਕੁਝ ਕਰ ਜਾਊਗਾ। ਸੋ ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹੂੰਗਾ ਮੇਰੀ ਫਿਲਮ ਦੀ ਕਾਸਟ, ਬੰਟੀ ਭਾਜੀ, ਕੁਲਜਿੰਦਰ ਭਾਜੀ, ਸਾਵਨ ਮੈਮ, ਨਾਇਕਰਾ ਮੈਮ, ਸਤਵੰਤ ਮੈਮ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਜਿੱਦਾਂ ਦਾ ਮੈਂ ਚਾਹੁੰਦਾ ਸੀਗਾ, ਇਹਨਾਂ ਨੇ ਮੈਨੂੰ ਰਿਅਲਾਈਜ਼ ਨਹੀਂ ਹੋਣ ਦਿੱਤਾ ਕਿ ਮੇਰੀ ਇਹ ਡੈਬਿਊ ਮੂਵੀ ਆ, ਪਹਿਲੀ ਮੂਵੀ ਆ, ਤੇ ਬਹੁਤ ਸਾਥ ਦਿੱਤਾ ਇਹਨਾਂ ਨੇ। ਤੇ ਜੋ ਮੈਂ ਚਾਹੁੰਦਾ ਸੀਗਾ, ਬਾਕੀ ਤੁਸੀਂ ਦੇਖਿਆ ਜੀ, ਜਿੰਨੀ ਮੈਂ ਕੋਸ਼ਿਸ਼ ਕਰ ਸਕਦਾ ਸੀ ਮੈਂ ਕੀਤੀ। ਸ਼ਾਇਦ ਮੇਰੇ ਕੋਲੋਂ ਫਿਲਮ ਦੇ ਵਿੱਚ ਕਮੀਆਂ ਰਹਿ ਗਈਆਂ ਹੋਣ, ਮੇਰੀ ਪਹਿਲੀ ਮੂਵੀ ਆ। ਮੈਂ ਕੋਸ਼ਿਸ਼ ਕਰੂੰਗਾ ਨੈਕਸਟ ਟਾਈਮ ਕਿ ਮੈਂ ਉਹ ਕਮੀਆਂ ਪੂਰੀਆਂ ਕਰਕੇ ਇੱਕ ਅੱਛਾ ਪ੍ਰੋਜੈਕਟ ਤੁਹਾਨੂੰ ਦੇਵਾਂ। ਧੰਨਵਾਦ, thank you so much, thank you.
ਅਰੇ ਆਓ ਰਾਈਟਰ ਸਾਡੇ ਫਿਲਮ ਦੇ, ਪਲੀਜ਼ ਪਲੀਜ਼ ਕਮ, ਇਹ ਬਹੁਤ important.
Yes,
Ram
well done, well done, well done, well done, well done.
Thank you, thank you, thank you ਭਾਜੀ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਸਲੀਮ ਜਵੇਦ ਹੈ ਸਾਡੀ ਫਿਲਮ ਦੇ।
Very good, yes.
ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਚਲੋ ਫਿਲਮ ਤਾਂ ਤੁਸੀਂ ਦੇਖ ਹੀ ਲੈਣੀ ਆ। ਮੈਂ ਬਸ ਇਹ ਰਿਕੁਐਸਟ ਕਰਦਾ ਆ ਕਿ ਇੱਕ ਬਹੁਤ ਵਧੀਆ ਸਿਨੇਮਾ ਬਣਾਇਆ ਜੀ ਅਸੀਂ, ਮਿਹਨਤ ਲੱਗੀ ਆ ਸਾਰਿਆਂ ਜਣਿਆਂ ਦੀ, ਪੂਰੇ ਕਰਿਊ ਦੀ, ਪੂਰੀ ਕਾਸਟ ਦੀ, ਔਰ ਪ੍ਰੋਡਿਊਸਰ ਸਾਹਿਬ ਦੇ ਪੈਸੇ ਵੀ ਲੱਗੇ ਆ। ਤੇ ਮੈਂ ਬਸ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਜਰੂਰ ਇਹ ਫਿਲਮ ਨੂੰ ਦੇਖੋ ਇੱਕ ਵਾਰ ਆ ਕੇ ਤੇ ਫਿਰ ਆਪਣੇ ਰਿਵਿਊ ਚਾਹੇ ਇਸੇ ਪੋਸਟ ਦੇ ਉੱਪਰ ਦਿਓ, ਚਾਹੇ ਜਿੱਥੇ ਮਰਜ਼ੀ ਕਮੈਂਟ ਕਰਕੇ ਦਿਓ ਕਿ ਤੁਹਾਨੂੰ ਕਿੱਦਾਂ ਦੀ ਫਿਲਮ ਲੱਗੀ ਹੈ। Thank you ਜੀ।
ਕਿਉਂਕਿ ਥੋੜਾ ਜਿਹਾ ਆਪਾਂ ਕੋਸ਼ਿਸ਼ ਕੀਤੀ ਹੈ ਕਿ ਸਿਨੇਮਾ ਬਣਾਇਆ ਜਾਏ, ਇਦਾਂ ਦਾ ਸਿਨੇਮਾ ਤਾਂ ਹੀ ਅੱਗੇ ਵਧੇਗਾ ਫੁੱਲੇਗਾ ਜੇ ਲੋਕਾਂ ਵੱਲੋਂ ਹੁੰਗਾਰਾ ਮਿਲੇਗਾ। ਸੋ ਕਿਸੇ ਬੰਦੇ ਨੇ, ਸਾਡੇ ਪ੍ਰੋਡਿਊਸਰ ਸਰ ਨੇ ਸਾਡੇ ਤੇ ਭਰੋਸਾ ਕਰਕੇ ਕਿ ਕਹਿੰਦੇ ਇੱਕ ਯੂਨੀਕ ਕਨਸੈਪਟ ਲੈ ਕੇ ਆਏ ਥੋੜਾ ਹਟ ਕੇ। ਸੋ ਉਹਨਾਂ ਨੇ ਸਾਡੇ ਤੇ ਭਰੋਸਾ ਕਰਕੇ ਫਿਲਮ ਬਣਾਈ ਆ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਆ। ਸੋ ਉਮੀਦ ਕਰਦੇ ਆ ਕਿ ਤੁਹਾਨੂੰ ਵੀ ਪਸੰਦ ਆਏਗੀ। ਸੋ ਬਾਕੀ ਪਹਿਲੀ ਮੂਵੀ ਸੀਗੀ, ਕਾਫੀ ਕੁਝ ਨਵਾਂ ਸਿੱਖਿਆ,
ਹਾਂ, ਗਲਤੀਆਂ ਹੋ ਗਈਆਂ ਹੁਣ ਤੇ ਚਲੋ ਉਹਦੇ ਤੇ ਮਾਫੀ ਦਿਓ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਕੰਮ ਕਰਨ ਦਾ ਸਾਰਿਆਂ ਦੇ ਨਾਲ, ਤੇ ਇਹੀ ਕਹਾਂਗੇ ਬਾਕੀ ਹੈਂਡ ਓਵਰ ਟੂ ਸਾਡੇ ਪ੍ਰੋਡਿਊਸਰ ਸਰ।
Thank you ਜੀ। ਸਰ ਆਓ, ਪ੍ਰੋਡਿਊਸਰ ਸਾਹਿਬ ਆਓ ਆਓ, ਬੋਲੋ ਬੋਲੋ ਸਰ, ਬੋਲੋ ਬੋਲੋ, ਚਲੋ ਆਪਾਂ ਇਕੱਠੇ
ਮੈਂ ਕਿਹਾ
ਆਓ ਆਓ, ਇਹਨਾਂ ਤੋਂ ਬਾਅਦ।
ਹੋ। ਚਲੋ ਜੀ, ਭਾਜੀ ਨੇ ਲਾਸਟ ਤੇ ਆ ਕੇ ਖਾ ਜਾਣਾ ਸਾਰਾ ਕੁਝ।
ਮੈਂ ਤਾਂ ਇਹੀ ਕਹੂੰਗਾ कि मैं अकेला ही चला था जानिबे मंजिल, मगर लोग मिलते गए और कारवां बढ़ता गया। ਗੱਲ ਇਹ ਕਿ I have a very good team in hand who was very hard working and loyal and passionate about the films. So this is how we got this project possible, and I wish that it does good and the audience appreciate it. The efforts of all the team and the actors that did a commendable job and that you liked. So that's all I can say. And I appreciate everybody coming here and support the event. Thank you so much.
Thank you, thank you. Bunty ਆ ਜਾਓ।
ਤੁਸੀਂ ਬੋਲੋ,
ਹਾਂ ਨਹੀਂ, ਆ ਗਈ ਨੈਕਰ ਆ ਗਈ।
ਸਰ, ਪਹਿਲੇ ਤੁਸੀਂ ਬੋਲੋ।
ਆ ਨਹੀਂ ਨਹੀਂ, ਆ ਜਾ ਆ ਜਾ, ਆਪਾਂ ਇਕੱਠੇ ਬੋਲਦੇ ਚਲੋ।
ਬੋਲੋ, ਸਾਰਿਆਂ ਨੇ ਬੋਲਣਾ।
ਹਾਂ ਚਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਾਨੂੰ ਬਹੁਤ ਵਧੀਆ ਲੱਗਿਆ ਕਿ ਐਂਡ 'ਚ ਜਿਹੜਾ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ ਤੇ ਅੱਜ ਤਾਂ ਐਂਡ 'ਚ ਮੈਂ ਵੀ ਬਹੁਤ ਇਮੋਸ਼ਨਲ ਹੋ ਗਈ ਸੀ। ਐਕਚੁਅਲੀ ਮੈਂ ਪ੍ਰੀਵਿਊ ਦੇਖਿਆ, ਉਸ ਤੋਂ ਬਾਅਦ ਅੱਜ ਮੈਂ ਲਿਟਰਲੀ ਬਹੁਤ ਇਮੋਸ਼ਨਲ ਹੋ ਗਈ ਸੀ। ਮੈਂ ਉਸ ਤੋਂ ਬਾਅਦ ਜਾ ਕੇ ਆਪਣੇ ਪੇਰੈਂਟਸ ਨੂੰ ਮਿਲੀ ਐਂਡ ਜਦ ਮੈਂ ਆਪਣੇ ਮੰਮਾ ਨੂੰ ਦੇਖਿਆ ਐਂਡ 'ਚ, ਸ਼ੀ ਵਾਸ ਕਰਾਈਂਗ, ਤੇ ਮੈਨੂੰ ਲੱਗਦਾ ਕਿ ਉਹ ਵਰਥ it ਹੈ ਕਿ ਅਗਰ ਮੰਮਾ ਨੂੰ ਇਮੋਸ਼ਨ ਫੀਲ ਹੋਇਆ ਤੇ ਆਫ ਕੋਰਸ ਸਾਰਿਆਂ ਨੂੰ ਜ਼ਰੂਰ ਫੀਲ ਹੋਣਗੇ। ਪੇਰੈਂਟਸ ਤੋਂ ਵੱਧ ਕੇ ਕ੍ਰਿਟਿਕ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ ਹੈ। ਤੇ ਸਾਡੇ ਡਾਇਰੈਕਟਰ ਸਰ ਨੇ ਸਾਨੂੰ ਜਿੱਦਾਂ ਜਿੱਦਾਂ ਕਿਹਾ, ਆਪਾਂ ਬਸ ਉੱਦਾਂ ਉੱਦਾਂ ਪਰਫਾਰਮ ਕਰਦੇ ਗਏ। ਇਹ ਸਾਰੀ ਉਹਨਾਂ ਦੀ ਮਿਹਨਤ ਹੈ, ਸਾਰੀ ਟੀਮ ਦੀ ਮਿਹਨਤ ਹੈ, ਸਾਡੇ ਸਾਰੇ ਕੋ ਸਟਾਰਸ ਸਾਵਨ ਜੀ, ਬੰਟੀ ਜੀ, ਕੁਲਜਿੰਦਰ ਸਰ, ਸਤਵੰਤ ਮੈਮ। ਸੋ ਬਸ ਅਸੀਂ ਬਹੁਤ ਥੈਂਕਫੁਲ ਹਾਂ ਔਰ ਇਹੀ ਕਹਿ ਰਹੇ ਹਾਂ ਕਿ 4 ਜੁਲਾਈ ਨੂੰ ਪਲੀਜ਼ ਜ਼ਰੂਰ ਮੂਵੀ ਦੇਖਣ ਜਾਇਓ, ਸਾਨੂੰ ਬਹੁਤ ਵਧੀਆ ਲੱਗੇਗਾ। Thank you.
Very good Bunty Bhai.
Thank you.
ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਵੀ ਮੈਂ ਪ੍ਰੋਫੈਸਰ ਹੀ ਲੱਗ ਰਿਹਾ ਸੀ। ਤੇ ਕੁਲਜਿੰਦਰ ਬਾਈ ਹੋਣੀ ਪੂਰੇ ਛਾਏ ਹੋਏ ਨੇ, ਸਾਵਨ ਛਾਈ ਹੋਈ ਹੈ, ਨੂਰ ਛਾਈ ਹੋਈ ਹੈ, ਸਤਵੰਤ ਮੈਮ, ਸਾਰਿਆਂ ਨੇ ਬਹੁਤ ਬਾਕਮਾਲ ਕੰਮ ਕੀਤਾ ਹੈ। ਤੇ ਮਨਵਿੰਦਰ ਜੀ ਰਾਈਟਰ ਸਾਰੇ ਜਾਂ ਫਿਲਮ ਦਾ ਐਡੀਟਰ, BGM, ਹਰ ਇੱਕ ਚੀਜ਼ ਬਹੁਤ ਵਧੀਆ ਪਰਫੈਕਸ਼ਨ ਚ ਹੈ, ਜਿਹੜੇ ਹਿਸਾਬ ਨਾਲ ਜਿਵੇਂ ਫਿਲਮ ਜੁੜੀ ਹੋਈ ਹੈ। ਤੇ ਬਾਕੀ ਦੀਆਂ ਫਿਲਮਾਂ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਹੁੰਦਾ ਯਾਰ ਵੀ ਵਧੀਆ ਫਿਲਮ ਹੋਵੇ। ਮੈਨੂੰ ਇਹ ਫਿਲਮ ਤੋਂ ਡਰ ਲੱਗਦਾ ਸੀ ਕਿ ਪਤਾ ਨਹੀਂ ਕਿਵੇਂ ਦੀ ਹੋਣੀ ਹੈ, ਪਰ ਦੇਖ ਕੇ ਬਹੁਤ ਸਵਾਦ ਆਇਆ। ਸੋ ਤੁਸੀਂ ਸਾਰੇ ਦੇਖੋਗੇ, 4 ਜੁਲਾਈ ਨੂੰ ਇਹ ਫਿਲਮ ਲੱਗਣੀ ਹੈ ਤੇ ਤੁਹਾਨੂੰ ਵੀ ਦੇਖ ਕੇ ਸਵਾਦ ਆਊਗਾ, ਕੰਪਲੀਟ ਫਿਲਮ।
ਪਿਛਲੀ ਵਾਰ ਵੀ ਜਦ ਆਪਣੀ ਗੱਲਬਾਤ ਹੋਈ ਸੀ, ਉਦੋਂ ਤੁਸੀਂ ਕਿਹਾ ਸੀ ਕਿ ਮੈਨੂੰ ਬੜਾ ਡਰ ਲੱਗ ਰਿਹਾ ਕਿਉਂਕਿ ਮੇਰੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਆ। ਸੋ ਅੱਜ ਸਕਰੀਨ ਦੇ ਉੱਤੇ ਦੇਖ ਕੇ, ਆਡੀਅੰਸ ਦੀ ਰਿਐਕਸ਼ਨ ਦੇਖ ਕੇ ਪਤਾ ਲੱਗ ਰਿਹਾ ਸੀ ਕਿ ਹਾਂ ਯਾਰ, ਮੈਂ ਜ਼ਿੰਮੇਵਾਰੀ ਨਿਭਾ ਗਿਆ?
ਨਹੀਂ, ਦੇਖੋ, ਐਕਟਿੰਗ 'ਚ ਤਾਂ ਮੈਨੂੰ ਸੀ 19 21 ਹੋ ਜੂ, ਚੱਲ ਜੂ, ਕਿਉਂਕਿ ਮੈਂ ਤਾਂ ਨਿਊ ਕਮਰ ਆਏ, ਸਾਰੇ ਸੀਨੀਅਰ ਨੇ ਮੇਰੇ ਤੋਂ ਐਕਟਿੰਗ 'ਚ। ਸੋ ਮੈਨੂੰ ਸੀਗਾ ਜਿਹੜੀ ਓਵਰਆਲ ਸਾਰੀ ਫਿਲਮ ਬਣੇ ਉਹ ਠੀਕ ਬਣੀ ਹੋਵੇ। ਮੈਨੂੰ ਸੀ, ਮੈਂ ਜਿਵੇਂ ਪਿੱਛੇ ਕਈ ਇੰਟਰਵਿਊਜ਼ ਦੇ ਵਿੱਚ ਮੈਂ ਆਪ ਬੋਲਦਾ ਰਿਹਾ ਕਿ ਯਾਰ ਪੰਜਾਬੀ ਫਿਲਮਾਂ ਸਾਡੀਆਂ ਜਿਹੜੀਆਂ ਨੇ, ਜਦੋਂ ਅਸੀਂ ਉਹਨਾਂ ਦੇ ਟੀਜ਼ਰ ਟ੍ਰੇਲਰ ਦੇਖਦੇ ਹਾਂ, ਉਹ ਇੱਕ ਤਰ੍ਹਾਂ ਦੀਆਂ ਲੱਗਦੀਆਂ ਨੇ, ਉਹ ਐਂ ਲੱਗਦੀਆਂ ਨੇ। ਮੈਨੂੰ ਬੰਬੇ ਦੇ ਇੱਕ ਵੱਡੇ ਮੇਕਰ ਨੇ ਕਿਹਾ ਕਿ ਯਾਰ ਆਪਕੀ ਪੰਜਾਬ ਕੀ ਫਿਲਮੇਂ ਐਸੀ ਹੋਤੀ हैं, ਉਹ ਐਸਾ ਲੱਗਦਾ ਹੈ ਕਿ ਇੱਕ ਹੀ ਫਿਲਮ ਹੈ। ਤਾਂ ਇਹ ਫਿਲਮ ਦੇਖ ਕੇ, ਸਾਡੀ ਫਿਲਮ ਦੇਖ ਕੇ ਮੈਨੂੰ ਐ ਨਹੀਂ ਲੱਗਿਆ ਵੀ ਸਾਰੀਆਂ ਫਿਲਮਾਂ ਵਰਗੀ ਫਿਲਮ ਹੈ, ਇਹ ਕੰਪਲੀਟ ਫਿਲਮ ਲੱਗੀ ਜਿਵੇਂ ਦੀ ਫਿਲਮ ਹੁੰਦੀ ਹੈ। ਸੋ ਇਹਨੂੰ ਤੁਸੀਂ ਸਾਰੇ ਦੇਖੋਗੇ, ਤੁਹਾਨੂੰ ਵੀ ਦੇਖ ਕੇ ਇਹ ਵਧੀਆ ਮਹਿਸੂਸ ਹੋਊਗਾ, ਇੱਕ ਫਿਲਮ ਲੱਗੂਗੀ ਕੰਪਲੀਟ। ਕੁਲਜਿੰਦਰ ਬਾਈ।
Yes, thank you Bhai, thank you. ਹਾਂਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ। Thank you ਤੁਹਾਡਾ ਸਾਰਿਆਂ ਦਾ, ਸਾਰੇ ਮੀਡੀਆ ਦਾ, ਤੁਸੀਂ ਸਾਰੇ ਆਏ ਸਾਡੀ ਫਿਲਮ ਨੂੰ ਸਪੋਰਟ ਕਰਨ ਲਈ। ਐਂਡ ਸਭ ਤੋਂ ਪਹਿਲਾਂ ਮੇਰੇ ਪ੍ਰੋਡਿਊਸਰਸ ਅਨਿਲ ਜੀ, ਇੰਦਰਜੀਤ ਗਿੱਲ ਸਾਹਿਬ, ਸਾਡੇ ਡਾਇਰੈਕਟਰ ਮਨਵਿੰਦਰ ਮੋਨਾ ਜੀ, ਸਾਡੇ ਰਾਈਟਰ ਪਵਨ ਤੇ ਪ੍ਰਭ, ਐਂਡ ਮੇਰੇ ਸਾਰੇ ਕੋ ਸਟਾਰ, ਸਾਡੇ ਫਿਲਮ ਦਾ ਹੀਰੋ ਬੰਟੀ ਵੀਰ, ਸਾਡੀ ਦੋ ਹੀਰੋਇਨ ਨਾਇਕਰਾ ਐਂਡ ਸਾਵਨ। ਸੋ ਮੈਂ ਆਪ ਇਹ ਫਿਲਮ ਪਹਿਲੀ ਵਾਰ ਦੇਖੀ ਹੈ ਇੱਥੇ। ਡਬਿੰਗ ਦੇ ਟਾਈਮ ਜਿੰਨਾ ਕੁ ਮੇਰਾ ਪੋਰਸ਼ਨ ਸੀ, ਮੈਂ ਡਬਿੰਗ ਕਰਦੇ ਕਰਦੇ ਉਨੀ ਕੁ ਦੇਖੀ ਹੈ। ਅੱਜ ਕੰਪਲੀਟ ਫਿਲਮ ਮੈਂ ਸਹੀ ਮਾਇਨੇ ਚ ਅੱਜ ਦੇਖੀ ਹੈ। ਐਂਡ ਆਪਣੀ ਫਿਲਮ ਤਾਂ ਸਾਰੇ ਹੀ ਸਲਾਹੁੰਦੇ ਆ। ਸੋ ਸਾਡੇ ਕੋਲ ਸਿਰਫ ਇੱਕੋ ਹੀ ਰਿਕੁਐਸਟ ਹੈ ਪੂਰੀ ਸਟਾਰ ਕਾਸਟ ਵੱਲੋਂ, ਪੂਰੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ, ਸਾਰੇ ਮੀਡੀਆ ਨੂੰ ਐਂਡ ਮੀਡੀਆ ਦੇ ਥਰੂ ਜਿੰਨੀ ਵੀ ਆਡੀਅੰਸ, ਜਿੰਨੇ ਵੀ ਦਰਸ਼ਕ ਸਾਨੂੰ ਦੇਖ ਸੁਣ ਰਹੇ ਆ, ਕਿ ਸਾਡੇ ਕੋਲ ਬਜਟਸ ਬਹੁਤ ਘੱਟ ਸੀਗੇ ਪ੍ਰਮੋਸ਼ਨ ਲਈ, ਸੋ ਅਸੀਂ ਉਸ ਲੈਵਲ ਦੀ ਪ੍ਰਮੋਸ਼ਨ ਨਹੀਂ ਕਰ ਪਾਏ। ਸੋ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਫਿਲਮ ਦੀ ਸਪੋਰਟ ਕਰੋ। ਜੇ ਤੁਹਾਨੂੰ ਸਹੀ ਮਾਇਨੇ 'ਚ ਇਸ ਫਿਲਮ ਦੇ ਵਿੱਚ ਲੱਗਾ ਹੈ ਰੋਮਾਂਸ ਹੈਗਾ ਹੈ, ਲੱਗਾ ਹੈ ਡਰਾਮਾ ਹੈਗਾ ਹੈ, ਲੱਗਾ ਇਮੋਸ਼ਨਸ ਹੈਗੇ ਨੇ, ਮਤਲਬ ਜੋ ਵੀ ਸਿਨੇਮੇ ਦੇ ਰੰਗ ਹੁੰਦੇ ਨੇ, ਮੇਰੇ ਖਿਆਲ ਨਾਲ ਇਸ ਫਿਲਮ ਦੇ ਵਿੱਚ ਸਾਰੇ ਰੰਗ ਨੇ।
ਸੋ ਇਸ ਫਿਲਮ ਨੂੰ ਸਪੋਰਟ ਕਰੋ, ਕਿਉਂਕਿ ਸਾਡੇ ਕੋਲ ਬਜਟ ਪ੍ਰਮੋਸ਼ਨ ਦੇ ਹੈ ਨਹੀਂਗੇ। ਅਸੀਂ ਵੱਡੇ ਵੱਡੇ ਹੋਰਡਿੰਗ ਨਹੀਂ ਲਗਾ ਸਕਦੇ, ਵੱਡੇ ਵੱਡੇ ਬੂਸਟ ਨਹੀਂ ਲਾ ਸਕਦੇ ਸੋਸ਼ਲ ਮੀਡੀਆ ਤੇ। ਸੋ ਜਿੰਨਾ ਕੁ ਬਜਟ ਸੀਗਾ, ਫਿਲਮ ਬਣਾਉਣ ਤੇ ਲੱਗ ਗਿਆ। ਸੋ ਸਾਡੇ ਅਨਿਲ ਜੀ ਦਾ ਬੜਾ ਵੱਡਾ ਜਿਗਰਾ ਸੀਗਾ ਕਿ ਉਹਨਾਂ ਨੇ first time director, first time writers ਤੇ ਫਸਟ ਟਾਈਮ ਹੀਰੋ, ਉਹਨਾਂ ਸਾਰਿਆਂ ਦੇ ਉੱਤੇ ਫਿਲਮ ਬੈਂਕ ਅਪੌਨ ਕੀਤੀ। ਅਸੀਂ ਤਾਂ ਚਲੋ ਕੰਮ ਕਰ ਰਹੇ ਹਾਂ ਬਤੌਰ ਜਿੱਦਾਂ ਵੀ ਜਿਹੋ ਜਿਹਾ ਵੀ ਕੰਮ ਕਰ ਰਹੇ, ਤੁਸੀਂ ਜਾਣਦੇ ਹੀ ਹੋ। ਸੋ ਪ੍ਰੋਡਿਊਸਰ ਦੀ ਹੱਲਾਸ਼ੇਰੀ ਇਸ ਗੱਲ ਦੇ ਵਿੱਚ ਹੈ ਕਿ ਜੇ ਤੁਸੀਂ ਇਸ ਫਿਲਮ ਨੂੰ ਸਪੋਰਟ ਕਰੋਗੇ, ਇਹ ਫਿਲਮ ਨੂੰ ਜੇ ਤੁਸੀਂ ਕਾਮਯਾਬ ਕਰਦੇ ਹੋ, ਤੇ ਜਿਹੜਾ ਸਹੀ ਮਾਇਨੇ 'ਚ ਜਿਹੜਾ ਸਿਨੇਮਾ ਹੈ, ਜਿਹੋ ਜਿਹਾ ਸਿਨੇਮਾ ਹੋਣਾ ਚਾਹੀਦਾ ਹੈ, ਜਿੱਦਾਂ ਬੰਟੀ ਬਾਈ ਨੇ ਕਿਹਾ ਕਿ ਉੱਧਰ ਵਾਲੇ ਮੇਕਰ ਸਮਝਦੇ ਕਿਸੇ ਫਿਲਮ ਦਾ ਵੀ ਟ੍ਰੇਲਰ ਰੱਖ ਦਿਓ ਜਾਂ ਕੋਈ ਵੀ ਫਿਲਮ ਕਿਤਿਓਂ ਵੀ ਲਾ ਲੈਣ, ਉਹਨਾਂ ਨੂੰ ਲੱਗਦਾ ਉਹੀ ਫਿਲਮ ਦੇਖ ਰਹੇ ਆ। ਸੋ ਇਹ ਫਿਲਮ ਸਹੀ ਮਾਇਨੇ ਦੇ ਵਿੱਚ ਇੱਕ ਫਿਲਮ ਹੈ। ਸੋ ਇਸ ਕਰਕੇ ਨਹੀਂ ਕਿ ਮੇਰੀ ਫਿਲਮ ਹੈ, ਜਿੰਨੀ ਵੀ ਫੀਡਬੈਕ ਮਿਲੀ, ਜੋਗ ਸਰ ਅੱਜ ਜੋ ਕਹਿ ਗਏ ਇਸ ਫਿਲਮ ਬਾਰੇ, ਐਂਡ ਮਤਲਬ ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਐਂਡ ਹੀ ਹੈ। So thank you very much, ਸਾਰੇ ਸਪੋਰਟ ਕਰਿਓ। Thank you.
ਮੈਂ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਵੱਲੋਂ ਅਰਦਾਸ ਕਰਦਾ ਕਿ ਮੇਰੇ ਆਉਣ ਵਾਲੇ ਜਿਹੜੇ ਸੱਜਣ ਹੈ, ਜਿਨ੍ਹਾਂ ਨੇ ਇਸ ਮੇਰੇ ਬੇਟੇ ਦੀ ਅਵਸਰ ਨੂੰ, ਇਵੈਂਟ ਨੂੰ ਸ਼ਾਨ ਦਿੱਤੀ ਹੈ ਔਰ ਇਸ ਮਤਲਬ ਆ ਕੇ ਆਪਣਾ ਕੀਮਤੀ ਵਕਤ ਜਿਹੜਾ ਉਹ ਦਿੱਤਾ ਹੋਇਆ, ਮੈਂ ਉਹਨਾਂ ਵਾਸਤੇ ਬੜਾ ਬੜਾ ਆਭਾਰੀ ਹਾਂ ਔਰ ਮੈਂ ਉਹਨਾਂ ਨੂੰ ਸ਼ਾਇਦ ਬਾਅਦ ਵਧਾਈ ਵੀ ਦੇਣਾ ਔਰ ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦੇਣਾ ਔਰ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਨਾ। ਬਾਕੀ ਰਿਹਾ, ਮੈਂ ਆਪਣੇ ਇਹ ਜਿਹੜੀ ਹੈ ਕਰਿਊ ਹੈ, ਜਿਹਨੇ ਸਾਰਾ ਕੁਛ ਜਿਹਦੇ ਸਿਰ ਤੇ ਸਿਹਰਾ ਜਾਂਦਾ, ਉਹਨਾਂ ਨੂੰ ਮੈਂ ਵਧਾਈ ਦੇਣ ਦਾ ਪਾਤਰ ਨਹੀਂ ਸਮਝਦਾ। ਉਹਨਾਂ ਨੂੰ ਮੈਂ ਆਪਣੇ ਦਿਲੋਂ ਆਸ਼ੀਰਵਾਦ ਦੇਣਾ ਕਿ ਜਿਨ੍ਹਾਂ ਨੇ ਆਸ਼ੀਰਵਾਦ ਦੇਣਾ, ਜਿਸ ਨਾਲ ਇਹਨਾਂ ਦੀ ਸਾਰੀ ਉਮਰ ਜਿਹੜੀ ਸਫਲਤਾ ਹੈ ਕਦ ਕਦ ਤੇ ਚੁੰਮੇ। ਜਿਸ ਤਰ੍ਹਾਂ ਇਹਨਾਂ ਨੇ ਡਿਵੋਸ਼ਨ ਨਾਲ, ਡੈਡੀਕੇਸ਼ਨ ਨਾਲ ਔਰ ਕੋਆਰਡੀਨੇਸ਼ਨ ਨਾਲ, ਡਿਸਪਲਿਨ 'ਚ ਰਹਿ ਕੇ, ਬਾਵਜੂਦ ਇੰਨੀਆਂ ਪ੍ਰੋਬਲਮਾਂ ਦੇ ਇਹਨਾਂ ਨੇ ਇਸ ਇਵੈਂਟ ਨੂੰ, ਮੇਰੇ ਬੇਟੇ ਦੇ ਇਵੈਂਟ ਨੂੰ ਸਫਲਤਾ ਬਣਾਇਆ। ਮੈਂ ਉਹਨਾਂ ਵਾਸਤੇ ਬਹੁਤ ਆਭਾਰੀ ਹਾਂ। ਅਗਰ ਮੈਂ ਉਹਨਾਂ ਦੇ ਕਿਸੇ ਕੰਮ ਆ ਸਕਾਂ ਤਾਂ ਮੈਂ ਹਰ ਵੇਲੇ ਹਾਜ਼ਰ ਹਾਂ ਔਰ ਮੈਂ ਉਹਨਾਂ ਦੀ ਬੜੀ ਮਤਲਬ ਪ੍ਰਸ਼ੰਸਾ ਕਰਦਾ ਔਰ ਬਹੁਤ ਆਪਣੇ ਦਿਲੋਂ ਮੁਬਾਰਕ ਕਰਦਾ। ਬਾਕੀ ਸਾਰੇ ਭਰਾਵਾਂ ਨੂੰ ਜਿਹੜੇ ਹੈਗੇ ਆ, ਉਹ ਮੇਰਾ ਆਸ਼ੀਰਵਾਦ।
Thank you. ਹਾਂਜੀ, ਸਾਵਨ ਸਾਵਨ ਸਾਵਨ।